ਖਾਸ ਕਰਕੇ ਮੇਨ ਮੁੱਦਾ ਜਿਹੜਾ ਸਾਡਾ ਸਸਰਾਲੀ ਬੰਨ੍ਹ ਦਾ, ਦੂਜਾ ਹੈਗਾ ਰਾਹੋਂ ਰੋਡ ਦਾ, ਤੀਜਾ ਰੇਹੜੀਆਂ ਫੜੀਆਂ ਦਾ ਵੀ ਨਾਲ ਹੀ। ਇਹਨਾਂ ਦੋਨਾਂ ਮੁੱਦਿਆਂ ਦੇ ਉੱਪਰ ਜਿਹੜਾ ਅਸੀਂ ਜਿਹੜਾ ਟੋਲ ਪਲਾਜ਼ਾ ਵਾ 26 ਜਨਵਰੀ ਨੂੰ 11 ਵਜੇ ਦਾ ਜਿਹੜਾ ਟਾਈਮ ਅਸੀਂ ਪੁਲ ਦੇ ਥੱਲੇ ਦਾ ਰੱਖਿਆ, ਇਹ ਪੁਲ ਥੱਲੇ ਇਕੱਠੇ ਹੋ ਕੇ 12 ਵਜੇ ਹੀ ਟੋਲ ਪਲਾਜ਼ਾ ਫਰੀ ਕਰ ਦਿੱਤਾ ਵੀ ਉਹ ਬੰਨ੍ਹ ਨੂੰ ਬਣਾਈਏ, ਕਿਉਂਕਿ ਅਗਲਾ ਮਹੀਨਾ ਛੱਡ ਕੇ ਅਗਲੇ ਮਹੀਨੇ ਬਾਰਿਸ਼ਾਂ ਸ਼ੁਰੂ ਹੁੰਦੀਆਂ ਨੇ। ਆਹ ਬਾਰਿਸ਼ ਅੱਜ ਵੀ ਪੈ ਰਹੀ ਆ। ਦੇਖੋ, ਜੇ ਪਾਣੀ ਜ਼ਿਆਦਾ ਆ ਗਿਆ ਤਾਂ ਮੇਰਾ ਖਿਆਲ ਆ ਅੱਧੇ ਲੁਧਿਆਣੇ ਦਾ ਨੁਕਸਾਨ ਹੋਣਾ ਉਹਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ 26 ਤਰੀਕ ਨੂੰ ਲਾਡੋਵਾਲ ਦਾ ਟੋਲ ਪਲਾਜ਼ਾ ਜਿਹੜਾ ਉਹ ਫਰੀ ਕਰਨਾ, ਤੇ ਫਰੀ ਕਰਨ ਦੇ ਪਿੱਛੇ ਜਿਹੜਾ ਕਾਰਨ ਆ ਉਹ ਹੈਗਾ ਸਤਲੁਜ ਦਾ ਜਿਹੜਾ ਸਸਰਾਲੀ ਤੋਂ ਟੁੱਟਿਆ ਬੰਨ੍ਹ ਆ, ਜਿਹਨੂੰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕ ਰਹੀ ਵੀ ਉਹ ਬੰਨ੍ਹ ਨੂੰ ਬਣਾਈਏ, ਕਿਉਂਕਿ ਅਗਲਾ ਮਹੀਨਾ ਛੱਡ ਕੇ ਅਗਲੇ ਮਹੀਨੇ ਬਾਰਿਸ਼ਾਂ ਸ਼ੁਰੂ ਹੁੰਦੀਆਂ ਨੇ। ਆਹ ਬਾਰਿਸ਼ ਅੱਜ ਵੀ ਪੈ ਰਹੀ ਆ। ਦੇਖੋ, ਜੇ ਪਾਣੀ ਜ਼ਿਆਦਾ ਆ ਗਿਆ ਤਾਂ ਮੇਰਾ ਖਿਆਲ ਆ ਅੱਧੇ ਲੁਧਿਆਣੇ ਦਾ ਨੁਕਸਾਨ ਹੋਣਾ ਉਹਦੇ ਨਾਲ। ਇੱਥੋਂ ਜੋ ਆਪਣਾ ਕਾਸਾਬਾਦ ਤੋਂ ਸ਼ੁਰੂ ਹੋ ਜੋ ਇੱਧਰ ਨੂੰ ਸਾਰੇ ਪਿੰਡ ਉਹਦੀ ਲਪੇਟ ਚ ਆਉਂਦੇ ਨੇ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੋਨਾਂ ਜਥੇਬੰਦੀਆਂ ਵੱਲੋਂ ਇਸ ਮੁੱਦੇ ਦੇ ਉੱਪਰ ਖਾਸ ਕਰਕੇ ਮੇਨ ਮੁੱਦਾ ਜਿਹੜਾ ਸਾਡਾ ਸਸਰਾਲੀ ਬੰਨ੍ਹ ਦਾ, ਦੂਜਾ ਹੈਗਾ ਰਾਹੋਂ ਰੋਡ ਦਾ, ਤੀਜਾ ਰੇਹੜੀਆਂ ਫੜੀਆਂ ਦਾ ਵੀ ਨਾਲ ਹੀ। ਇਹਨਾਂ ਦੋਨਾਂ ਮੁੱਦਿਆਂ ਦੇ ਉੱਪਰ ਜਿਹੜਾ ਅਸੀਂ ਜਿਹੜਾ ਟੋਲ ਪਲਾਜ਼ਾ ਵਾ 26 ਜਨਵਰੀ ਨੂੰ 11 ਵਜੇ ਦਾ ਜਿਹੜਾ ਟਾਈਮ ਅਸੀਂ ਪੁਲ ਦੇ ਥੱਲੇ ਦਾ ਰੱਖਿਆ, ਇਹ ਪੁਲ ਥੱਲੇ ਇਕੱਠੇ ਹੋ ਕੇ 12 ਵਜੇ ਹੀ ਟੋਲ ਪਲਾਜ਼ਾ ਫਰੀ ਕਰ ਦੇਣਾ। ਉੱਥੇ ਬੈਠ ਕੇ ਮੀਟਿੰਗ ਕਰਾਂਗੇ ਵੀ ਅੱਗੇ ਕਿੰਨਾ ਲੰਮਾ ਸਮਾਂ ਚਲਾਉਣਾ ਅਸੀਂ। ਉੱਥੇ ਬੈਠ ਕੇ ਫਿਰ ਸਾਡੀ ਸਾਰੀ ਮੀਟਿੰਗ ਹੋਊਗੀ। ਪ੍ਰਸ਼ਾਸਨ ਸਾਨੂੰ ਉੱਥੇ ਕੀ ਹਿੱਲ ਜੁਲ ਕਰਦਾ, ਜੇ ਪ੍ਰਸ਼ਾਸਨ ਨੇ ਹਿੱਲ ਜੁਲ ਨਾ ਕੀਤੀ ਤਾਂ ਹੋ ਸਕਦਾ ਲੰਮਾ ਸਮਾਂ ਚਲਾਈਏ, ਇਹਨੂੰ ਅੱਗੇ ਚਲਾ ਦਈਏ। ਤੇ ਬੇਨਤੀ ਕਰਦੇ ਹਾਂ ਵੀ ਜਿੰਨੇ ਪਿੰਡ ਆ ਕਾਸਾਬਾਦ ਤੋਂ ਲੈ ਕੇ ਨਾਲ ਨਾਲ ਸਾਰੇ, ਉਹ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਵੀ ਨੁਕਸਾਨ ਸਾਰਿਆਂ ਦਾ ਜੀ, ਪਾਰਟੀਬਾਜ਼ੀ ਤੋਂ ਉੱਪਰ ਉੱਠੋ, ਕੋਈ ਵੀ ਇਹਦੇ ਚ ਪਾਰਟੀ ਨਾ ਲੈ ਕੇ ਆਓ, ਸਾਰੇ ਭੇਦਭਾਵ ਛੱਡ ਕੇ ਇਹਦੇ ਨਾਲ ਤੁਰੋ। ਆਪਾਂ ਸਰਕਾਰ ਤੋਂ ਕੰਮ ਕਰਾਈਏ। ਸਰਕਾਰ ਦੀਆਂ ਮਿੰਨਤਾਂ ਬੜੀਆਂ ਕਰ ਲਈਆਂ, ਮੀਟਿੰਗਾਂ ਬੜੀਆਂ ਕਰ ਲਈਆਂ, ਵਿਸ਼ਵਾਸ ਬੜੇ, ਮੰਗ ਪੱਤਰ ਬੜੇ, ਸਾਰਾ ਕੁਝ ਕਰ ਲਿਆ ਸੀ, ਪਰ ਗੱਲ ਕੋਈ ਬਣਦੀ ਨਹੀਂ ਦਿਖਦੀ। ਇਸ ਕਰਕੇ ਹੁਣ ਟੋਲ ਪਲਾਜ਼ੇ ਤੇ ਆਏ ਆ। ਮੈਂ ਇੰਦਰਵੀਰ ਨੂੰ ਕਹੂੰਗਾ ਕਿ ਉਹ ਵੀ ਦੋ ਸ਼ਬਦ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਗਿੱਲ ਸਾਹਿਬ ਨੇ ਆਪ ਨੂੰ ਦੱਸਿਆ ਵੀ ਆਪਾਂ ਸਸਰਾਲੀ ਵਾਲੇ ਬੰਨ੍ਹ ਦੇ ਮਸਲੇ ਦੇ ਵਿੱਚ, ਇਹਦੇ ਵਿੱਚ ਮੈਂ ਐਡ ਆਨ ਕਰਨਾ ਚਾਹੁੰਦਾ ਵੀ ਜਿਹੜਾ ਆਪਾਂ ਰੇਤ ਮਾਫੀਆ ਜਿਹੜਾ ਬੰਨ੍ਹ ਦੇ ਨਾਲ ਲੱਗਿਆ ਹੋਇਆ ਨਿਰੰਤਰ, ਇੱਥੋਂ ਲੈ ਕੇ ਆਪਾਂ ਚਲੇ ਜਾਈਏ ਬੰਨ੍ਹ ਦੇ ਨਾਲ ਨਾਲ ਤਾਂ ਬਹੁਤ ਬੁਰਾ ਬੰਨ੍ਹ ਦਾ ਹਾਲ ਆ। ਜੋ ਸਸਰਾਲੀ ਦਾ ਹਾਲ ਆ, ਉਹੀ ਬਾਕੀ ਦੇ ਪਿੰਡਾਂ ਦਾ ਹਾਲ ਆ। ਇੱਥੋਂ ਲੈ ਕੇ ਆਪਾਂ ਖਹਿਰਾ ਬੇਟ ਔਰ ਇੱਧਰਲੇ ਬੰਨੇ ਵੀ ਆਪਾਂ ਚਲੇ ਜਾਈਏ ਤਾਂ ਬਹੁਤ ਬੁਰਾ ਹਾਲ ਆ। ਤੇ ਇਹੀ ਆ ਵੀ ਅਸੀਂ ਸਰਕਾਰ ਨੂੰ ਮੰਗ ਪੱਤਰ ਵੀ ਦੇ ਚੁੱਕੇ ਆ ਵੀ ਇਹ ਜਿਹੜੇ ਬੰਨ੍ਹ ਦੇ ਨਾਲ ਜਿਹੜਾ ਕੰਮ ਚੱਲਦਾ, ਇਹਨੂੰ ਹਟਾ ਕੇ ਜਿਹੜਾ ਵਿਚਾਲੇ ਵਿਚਾਲੇ ਜਿਹੜਾ ਬੈੱਡ ਆ ਉੱਚਾ ਵਾ, ਵੀ ਉਧਰਲੇ ਬੰਨੇ ਤੁਸੀਂ ਚਲਾਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਦੇ ਲਾਗਲੇ ਪਿੰਡਾਂ ਦੀ ਪਲੱਸ ਲੁਧਿਆਣੇ ਦੀ ਫੈਕਟਰੀ ਵਾਲਿਆਂ ਨੂੰ ਵੀ ਬੇਨਤੀ ਆ ਵੀ ਤੁਹਾਡਾ ਵੀ ਬਹੁਤ ਨੁਕਸਾਨ ਹੋਊਗਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਅਸੀਂ ਟਾਈਮ ਉਲੀਕਿਆ ਵੀ 26 ਤਰੀਕ ਨੂੰ ਸਾਰੇ ਜਾਣੇ, ਸਾਰੇ ਪਿੰਡ ਵਾਲਿਆਂ ਨੂੰ ਵੀ, ਸਾਰੇ ਸ਼ਹਿਰ ਵਾਲਿਆਂ ਨੂੰ ਵੀ ਬੇਨਤੀ ਆ ਕਿ ਅਸੀਂ ਟੋਲ ਫਰੀ ਕਰਨ ਜਾ ਰਹੇ ਆ। ਜਿਹੜੀ ਸੁੱਤੀ ਹੋਈ ਸਰਕਾਰ ਆ, ਉਹਨੂੰ ਜਗਾਉਣ ਲਈ ਸਾਡੇ ਕੋਲੋਂ ਅਖੀਰਲਾ ਹੱਲ ਇਹੀ ਆ। ਸੋ ਅਸੀਂ ਸਾਰਿਆਂ ਨੂੰ ਇਹ ਗੱਲ ਦੀ ਬੇਨਤੀ ਕਰਦੇ ਵੀ ਤੁਸੀਂ ਵੱਧ ਚੜ੍ਹ ਕੇ ਸਾਰੇ ਨੌਜਵਾਨ ਵੀਰ, ਸਾਰੇ ਵਰਗ, ਸਾਰੇ ਭਰਾ ਉੱਥੇ ਪਹੁੰਚੋ ਤਾਂ ਕਿ ਆਪਾਂ ਸੁੱਤੀ ਪਈ ਸਰਕਾਰ ਨੂੰ ਜਗਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।